ਸ਼ਿਵ ਕੁਮਾਰ ਬਟਾਲਵੀ, ਜਿਹਨੂੰ ਆਪਾਂ ਪੰਜਾਬੀ ਸਾਰੇ ਲਾਡਲਾ ਸ਼ਾਇਰ ਵੀ ਕਹਿੰਦੇ ਆ। ਬਲਵੰਤ ਗਾਰਗੀ ਨੇ ਕਿੰਨੇ ਸੋਹਣੇ ਉਹਦੇ ਤੇ ਰੇਖਾ ਚਿੱਤਰ ਲਿਖੇ ਸੀ, ਕੌਡੀਆਂ ਵਾਲਾ ਸੱਪ। ਤੇ ਉਹ ਸ਼ਿਵ ਦੇ ਨਾਲ ਵੀ ਅਲੱਗ-ਅਲੱਗ ਲੋਕਾਂ ਕੋਲੇ ਅਲੱਗ-ਅਲੱਗ ਯਾਦਾਂ, ਗੱਲਾਂ ਮੇਰੇ ਕੋਲ ਵੀ ਹੈ। ਇੱਕ ਘਟਨਾ ਤਾਂ ਫਿਰੋਜ਼ਪੁਰ ਦੀ ਹੈ। ਫਿਰੋਜ਼ਪੁਰ ਕਿਸੇ ਕਾਲਜ ਦੇ ਵਿੱਚ ਕਵੀ ਦਰਬਾਰ ਵਾਸਤੇ ਸ਼ਿਵ ਬਟਾਲਵੀ ਨੂੰ ਸੱਦਿਆ ਗਿਆ। ਇਹ ਘਟਨਾ ਬਲਵੀਰ ਮੋਮੀ ਨੇ ਸੁਣਾਈ, ਕਹਾਣੀਕਾਰ ਬਲਵੀਰ ਮੋਮੀ, ਜਿਹੜਾ ਹੁਣ ਕੈਨੇਡਾ 'ਚ ਰਹਿੰਦਾ ਤੇ ਇੱਥੇ ਸਕੂਲ ਬੋਰਡ 'ਚ ਨੌਕਰੀ ਕਰਦਾ ਸੀ ਤੇ ਸ਼ਿਵ ਦੇ ਨੇੜਲਿਆਂ 'ਚੋਂ ਸੀ। ਉਹ ਕੀ ਹੋਇਆ ਵੀ ਉਹ ਡੇਢ ਸੌ ਰੁਪਈਆ ਲੈਣਾ ਸੀ ਇਹਨੇ ਕਵਿਤਾ ਬੋਲਣ ਦਾ। ਇੱਥੋਂ ਬਕਾਇਦਾ ਬੱਸ ਵਿੱਚ ਜਾਂਦਾ ਸੀ, ਉਦੋਂ ਬੱਸਾਂ 'ਚ ਹੀ ਜਾਂਦੇ ਸੀਗੇ ਇਹ ਨਾਮੀ ਬੰਦੇ ਵੀ। ਤੇ ਕੀ ਹੋਇਆ ਵੀ ਉਹ ਉਧਰ ਰੇਡੀਓ ਤੇ ਅਨਾਉਂਸਮੈਂਟ ਹੋ ਗਈ, ਅਖਬਾਰ 'ਚ ਤਾਂ ਅਗਲੇ ਦਿਨ ਵੇਰਵਾ ਆਇਆ ਹੋਊਗਾ ਬਈ ਸਾਹਿਤ ਅਕੈਡਮੀ ਅਵਾਰਡ ਇਸ ਵਾਰ ਦਾ ਸ਼ਿਵ ਕੁਮਾਰ ਬਟਾਲਵੀ ਨੂੰ ਪੰਜਾਬੀ 'ਚ ਮਿਲ ਗਿਆ। ਹੁਣ ਸ਼ਿਵ ਦਾ ਜਿਵੇਂ ਆਪਦਾ ਸੁਭਾਅ ਸੀ, ਉਹ ਮੋਮੀ ਨੂੰ ਕਹਿੰਦਾ ਵੀ ਮੈਂ ਹੁਣ ਹੋ ਗਿਆ ਸਾਹਿਤ ਅਕੈਡਮੀ ਅਵਾਰਡ ਜੇਤੂ, ਮੈਂ ਨਹੀਂ ਹੁਣ ਡੇਢ ਸੌ 'ਚ ਕਵਿਤਾ ਬੋਲਣੀ, ਹੁਣ ਮੇਰਾ ਰੇਟ ਚੜ੍ਹ ਗਿਆ। ਇਹ ਕਾਲਜ ਦੇ ਪ੍ਰਿੰਸੀਪਲ ਨੂੰ ਕਹਦੇ ਵੀ ਮੈਂ ਤਾਂ ਤਿੰਨ ਸੌ ਰੁਪਈਆ ਲਊਂਗਾ ਤਾਂ ਕਵਿਤਾ ਬੋਲੂੰਗਾ। ਹੁਣ ਮੋਮੀ ਕਹਿੰਦਾ ਮੈਨੂੰ ਬਹੁਤ ਔਖਾ ਲੱਗੇ, ਹੁਣ ਮੈਂ ਯਾਰ ਪ੍ਰਿੰਸੀਪਲ ਨੂੰ ਕਿਵੇਂ ਕਹਾਂ, ਗੱਲ ਇਹਨਾਂ ਦੀ ਸਿੱਧੀ ਹੋਈ ਹੋਈ ਆ, ਹੈਂ। ਤੇ ਦੂਜਾ ਉਹ ਕਹਿੰਦਾ ਵੀ ਗੱਲ ਇੱਕ ਹੋਰ ਵੀ ਆ ਵੀ ਮੈਂ ਰਿਕਸ਼ੇ 'ਚ ਨਹੀਂ ਜਾਣਾ, ਮੈਨੂੰ ਤਾਂ ਬਕਾਇਦਾ ਕਾਰ 'ਚ ਲੈ ਕੇ ਜਾਓ, ਟੈਕਸੀ ਕਰ ਲਓ, ਜਿਵੇਂ ਮਰਜ਼ੀ ਕਰੋ। ਮੋਮੀ ਕਹਿੰਦਾ ਵੀ ਮੈਂ ਮੈਂ ਤਾਂ ਕੁਛ ਨਾ ਕੀਤਾ, ਪਰ ਮੰਨ ਗਏ ਸ਼ਿਵ ਕੁਮਾਰ ਬਟਾਲਵੀ ਨੂੰ ਵੀ ਜਿਹੜਾ ਉਹ ਪ੍ਰਿੰਸੀਪਲ ਸੀ, ਪ੍ਰਬੰਧਕ ਸੀ ਜਿਹੜਾ, ਉਹ ਆਪਦੀ ਕਾਰ ਦੇ ਵਿੱਚ ਹੀ ਉਹਨੇ ਬਕਾਇਦਾ ਉਹਦਾ ਆਉਣ ਜਾਣ ਸ਼ਿਵ ਦਾ ਕੀਤਾ ਤੇ ਉਹਦੀ ਕੋਠੀ ਬੈਠ ਕੇ ਡੇਢ ਸੌ ਰੁਪਈਏ ਦੀ ਥਾਂ ਤੇ ਉਹਨੇ ਕਵਿਤਾ ਬੋਲਣ ਦਾ, ਕਵੀ ਦਰਬਾਰ 'ਚ ਸ਼ਾਮਲ ਹੋਣ ਦਾ ਤਿੰਨ ਸੌ ਰੁਪਈਆ ਵੀ ਵਸੂਲ ਕਰ ਲਿਆ। ਆਪਣੇ ਆਪ ਵਿੱਚ ਸੋਹਣੀ ਪਿਆਰੀ ਘਟਨਾ। ਤੇ ਹਾਂ, ਇੱਕ ਹੋਰ ਗੱਲ ਚੇਤੇ ਆਈ, ਸ਼ਿਵ ਕੁਮਾਰ ਬਟਾਲਵੀ ਦੇ ਉੱਤੇ ਸਮੇਂ-ਸਮੇਂ ਐਲਾਨ ਹੁੰਦੇ ਰਹੇ, ਸਕੀਮਾਂ ਬਣਦੀਆਂ ਰਹੀਆਂ। ਕੋਈ ਕਹਿੰਦੇ ਸੀ ਡਾਕੂਮੈਂਟਰੀ ਫਿਲਮ ਬਣਾਵਾਂਗੇ, ਕੋਈ ਕਹਿੰਦੇ ਸੀ ਕਿ ਫੀਚਰ ਫਿਲਮ ਬਣਾਵਾਂਗੇ। ਤੇ ਇੱਕ ਵਾਰ ਤਾਂ ਮੈਨੂੰ ਯਾਦ ਆ ਵੀ ਆਪਣਾ ਜਸਵੀਰ ਜੱਸੀ ਗੁਰਦਾਸਪੁਰੀਆ, ਸਾਡਾ ਆੜੀ ਕੁੜੀ ਗੁਜਰਾਤ ਦੇ ਵਾਲਾ, ਉਹਨੇ ਮੈਨੂੰ ਕਿਹਾ ਕਿ ਇੱਦਾਂ ਇੱਕ ਕੰਪਨੀ ਨੇ, ਪ੍ਰੋਡਿਊਸਰਾਂ ਨੇ ਸ਼ਿਵ ਤੇ ਫਿਲਮ ਬਣਾਉਣੀ ਹੈ ਤੇ ਮੈਨੂੰ ਲੈਣਾ ਚਾਹਿਆ, ਤੇ ਸ਼ਿਵ ਦੇ ਬਾਰੇ ਉਹਦਾ ਉੱਠਣ ਬੈਠਣ, ਗੱਲਬਾਤ ਦਾ ਸਟਾਈਲ ਸਾਰਾ ਉਹ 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 ਜਾਣਨਾ ਚਾਹੁੰਦਾ। ਮੇਰੇ ਕੋਲ ਥੋੜ੍ਹਾ ਵੇਰਵਾ ਸੀ ਤੇ ਬਹੁਤ ਜ਼ਿਆਦਾ ਜਿਹੜਾ ਵੇਰਵਾ ਸੀ ਉਹ ਭੂਸ਼ਣ ਧਿਆਨਪੁਰੀ ਕੋਲ ਸੀ, ਜਿਹੜਾ ਸ਼ਿਵ ਕੁਮਾਰ ਦਾ ਜਿਗਰੀ ਯਾਰ ਸੀ।
ਤੇ ਉਹ ਕੀ ਹੋਇਆ ਵੀ ਮੇਰੇ ਤੇ ਭੂਸ਼ਣ ਧਿਆਨਪੁਰੀ ਦਾ ਬਹੁਤ ਪਿਆਰ ਸੀ, ਦੋਸਤੀ ਸੀ, ਸੋ ਮੈਂ ਇੰਨੀਆਂ ਬਰੀਕੀ 'ਚ ਸੁਣੀਆਂ ਹੋਈਆਂ ਸੀ ਗੱਲਾਂ ਸ਼ਿਵ ਦੀਆਂ, ਉਹ ਫਿਰ ਮੈਂ ਬਹੁਤ ਵਿਸਥਾਰ 'ਚ ਦੱਸੀਆਂ। ਉਹਨੂੰ ਦੱਸਿਆ ਵੀ ਸ਼ਿਵ ਗੱਲਾਂ ਕਰਦਿਆਂ ਕਰਦਿਆਂ ਬੁੱਲਾਂ ਤੇ ਜੀਭ ਬਹੁਤ ਫੇਰਦਾ ਸੀ। ਦੂਸਰਾ, ਉਹ ਦਿਨ 'ਚ ਜਾਂ ਦੋ ਜਾਂ ਤਿੰਨ ਵਾਰ ਵੀ ਮਿਲਿਆ ਤਾਂ ਆਮ ਉਹਦਾ ਇਹ ਫਿਕਰਾ ਹੁੰਦਾ ਸੀ, ਹੱਥ ਮਿਲਾਉਂਦਿਆਂ ਉਹਨੇ ਕਹਿਣਾ, myself Shiv Kumar Batalvi national poet. ਤੇ ਇਸ ਤਰ੍ਹਾਂ ਵੀ ਜਦੋਂ ਉਹਦੇ ਘਰੇ ਫਰਿੱਜ ਆਇਆ ਪਹਿਲੀ ਵਾਰ, ਮੋਹਨ ਭੰਡਾਰੀ ਤੇ ਭੂਸ਼ਣ ਧਿਆਨਪੁਰੀ ਨੇ ਕਿਵੇਂ ਪਾਰਟੀ ਲਈ, ਇੱਥੋਂ ਤੱਕ ਕਿ ਜਿਹੜਾ ਉਹਨੇ ਲਿਖਿਆ ਸੀਗਾ ਆਪਣਾ ਮੋਹਨ ਭੰਡਾਰੀ ਦਾ ਰੇਖਾ ਚਿੱਤਰ ਫੁਲਵਹਿਰੀ ਵਾਲੇ ਹੱਥ, ਉਹਦੇ ਬਾਰੇ ਵਿੱਚ ਬਈ ਉਹ ਕਿਉਂਕਿ ਭੰਡਾਰੀ ਸਾਹਿਬ ਨੂੰ ਫੁਲਵਹਿਰੀ ਹੋਈ ਸੀ ਤੇ ਉਹ ਸ਼ਿਵ ਦੀ ਘਰ ਵਾਲੀ ਜਿਹੜੀ ਸੀਗੀ ਉਹ ਇਸ ਗੱਲ ਉਹਨੂੰ ਸੀ ਵੀ ਸ਼ਾਇਦ ਬੱਚਿਆਂ ਨੂੰ ਨਾ ਕੁਛ ਹੋ ਜੇ, ਮੁੰਡੇ ਕੁੜੀ ਨੂੰ। ਪਰ ਜਦੋਂ ਉਹਨੇ ਕਹਾਣੀ ਪੜ੍ਹੀ ਆਪਣਾ ਮੈਨੂੰ ਟੈਗੋਰ ਬਣਾ ਦੇ ਮਾਂ ਤੇ ਘੋਟਣਾ, ਤਾਂ ਸ਼ਿਵ ਦੀ ਘਰ ਵਾਲੀ ਅਰੁਣਾ ਬਟਾਲਵੀ ਉਹ ਇੰਨਾ ਪਿਘਲ ਗਈ, ਇੰਨਾ ਹਿੱਲ ਗਈ, ਇੰਨੀ ਪ੍ਰਭਾਵਿਤ ਹੋ ਗਈ। ਉਹ ਕਹਿੰਦੀ ਜਿਨ੍ਹਾਂ ਪੋਟਿਆਂ ਨੇ ਇੰਨੀਆਂ ਪਿਆਰੀਆਂ ਕਹਾਣੀਆਂ ਲਿਖੀਆਂ, ਉਹਨਾਂ ਪੋਟਿਆਂ ਤੋਂ ਮੇਰੇ ਬੱਚਿਆਂ ਨੂੰ ਕੁਛ ਨਹੀਂ ਹੋ ਸਕਦਾ। ਇਹ ਫੁਲਵਹਿਰੀ ਵਾਲੇ ਹੱਥ ਸ਼ਿਵ ਨੇ ਦੋ ਤਿੰਨ ਹੀ ਰੇਖਾ ਚਿੱਤਰ ਲਿਖਿਆ, ਇੱਕ ਐਸ ਐਸ ਮੀਸ਼ਾ ਬਾਰੇ, ਇੱਕ ਅਜੀਤ ਕੌਰ ਬਾਰੇ, ਇੱਕ ਮੋਹਨ ਭੰਡਾਰੀ ਬਾਰੇ। ਉਹਦੀ ਕਾਪੀ ਮੇਰੇ ਕੋਲ ਪਈ ਆ ਫੁਲਵਹਿਰੀ ਵਾਲੇ ਹੱਥ ਰੇਖਾ ਚਿੱਤਰ ਦੀ, ਉਹਦੇ 'ਚ ਜ਼ਿਕਰ ਆਉਂਦਾ। ਤੇ ਸ਼ਿਵ ਦੇ ਬਾਰੇ ਹਾਂ ਗੱਲ ਕਰ ਰਹੇ ਸੀ ਫਿਲਮਾਂ ਦੀ। ਇੱਕ ਫਿਲਮ ਇੱਕ ਵਾਰ ਰਵਿੰਦਰ ਪੀਪਟ ਡਾਇਰੈਕਟਰ ਸੀ, ਪਿਕੈਡਲੀ ਹੋਟਲ ਦੇ ਵਿੱਚ ਵਿਜੇ ਟੰਡਨ ਜੀ ਕਰਤਾ ਧਰਤਾ ਸੀ ਸਾਰੇ ਕਾਸੇ ਦੇ। ਉਹਦੇ 'ਚ ਸਾਨੂੰ ਸੱਦਿਆ ਗਿਆ ਹਰਜੀਤ ਨਾਗਰਾ, ਬੱਬੂ ਮਾਨ ਤੇ ਮੈਂ। ਤੇ ਉਦੋਂ ਸਿਟਿੰਗ ਹੋਈ, ਉਹ ਸਿਟਿੰਗ ਵੀ ਤੜਕੇ ਦੇ ਤਿੰਨ ਚਾਰ ਵਜੇ ਤੱਕ ਚੱਲਦੀ ਰਹੀ। ਤੇ ਉਹਦੇ 'ਚ ਉਹ ਸ਼ਿਵ ਕੁਮਾਰ ਬਾਰੇ ਫਿਲਮ ਬਣਾਉਣ ਦੀ ਯੋਜਨਾ ਬਣੀ, ਗੱਲਬਾਤ ਹੋਈ, ਡਿਸਕਸ਼ਨ ਹੋਈ, ਪਰ ਉਹ ਮੈਨੂੰ ਇਹ ਨਹੀਂ ਹੁਣ ਚੇਤਾ ਵੀ ਉਹ ਕਿਉਂ ਰਹਿ ਗਈ, ਉਹ ਉਹ ਵੀ ਵਿੱਚ ਹੀ ਰਹਿ ਗਈ ਆਪਣਾ ਯੋਜਨਾ। ਹਾਂ, ਉਸ ਤੋਂ ਬਾਅਦ ਫਿਰ ਇੱਕ ਵਾਰ ਸ਼ਿਵ ਬਟਾਲਵੀ ਦੇ ਉੱਤੇ ਫਿਲਮ ਬਣਾਉਣ ਦੀ ਗੱਲ ਚੱਲੀ ਤੇ ਉਹ ਵਿਜੇ ਟੰਡਨ ਜੀ ਵਿੱਚ ਹੋਣ ਕਰਕੇ, ਕਿਉਂਕਿ ਸਾਰੇ ਇੱਕ ਤਰ੍ਹਾਂ ਨਾਲ ਇਹ ਸੀ ਕਰਤਾ ਧਰਤਾ, ਹਰ ਗੱਲ ਦਾ ਸਾਨੂੰ ਪਤਾ ਲੱਗਦਾ ਰਹਿੰਦਾ ਸੀ, ਉੱਤਮ ਸਿੰਘ ਨੂੰ ਲੈ ਲਿਆ ਸੀ ਮਿਊਜ਼ਿਕ ਡਾਇਰੈਕਟਰ ਵਜੋਂ। ਸ਼ਿਵ ਦੇ ਲਿਖੇ ਹੋਏ ਚਾਰ ਗੀਤ ਦੀ ਰਿਕਾਰਡਿੰਗ ਵੀ ਹੋ ਗਈ ਸੀਗੀ, ਬਕਾਇਦਾ ਸਕ੍ਰਿਪਟ ਪੇਪਰ ਵਰਕ ਹੋ ਗਿਆ ਸੀਗਾ। ਤੇ ਉਹਦੇ ਵਿੱਚ ਜਿਹੜਾ ਸ਼ਿਵ ਦੇ ਰੋਲ ਵਾਸਤੇ ਲਿਆ ਗਿਆ ਸੀ ਹਰਭਜਨ ਮਾਨ ਨੂੰ, ਤੇ ਉਹ ਵੀ ਗਾਂਹ ਯੋਜਨਾ ਚੱਲਦੀ ਗਈ। ਫਿਰ ਕੁਝ ਪਤਾ ਲੱਗਿਆ ਵੀ ਉਧਰੋਂ ਪਰਿਵਾਰ ਤੋਂ ਜਿਹੜੀ ਬਕਾਇਦਾ ਇਜਾਜ਼ਤ ਲੈਣੀ ਹੁੰਦੀ ਹੈ ਜਾਂ ਕਾਪੀਰਾਈਟ ਲੈਣਾ ਹੁੰਦਾ, ਉਸ ਸਾਰੇ ਕਾਸੇ ਦੇ ਵਿੱਚ ਉਹ ਗੱਲ ਮੈਚੁਰ ਨਾ ਹੋ ਸਕੀ, ਉਹ ਫਿਲਮ ਬਣਨੋਂ ਵੀ ਰਹਿ ਗਈ। ਉਹ ਉੱਤਮ ਸਿੰਘ ਦੇ ਸੰਗੀਤ ਵਾਲੇ ਗੀਤ ਵੀ ਸਾਹਮਣੇ ਆ ਹੀ ਨਹੀਂ ਸਕੇ, ਰਿਕਾਰਡ ਕੀਤੇ ਹੀ ਰਹਿ ਗਏ। ਇਸੇ ਤਰ੍ਹਾਂ ਸ਼ਿਵ ਬਟਾਲਵੀ ਬਾਰੇ ਬੜੀ ਵਾਰ ਇਦਾਂ ਦੀਆਂ ਸੁਣਨ ਚ ਆਉਂਦਾ ਵੀ ਫਲਾਨਾ ਡਾਕੂਮੈਂਟਰੀ ਬਣਾ ਰਿਹਾ, ਫਲਾਨਾ ਫੀਚਰ ਫਿਲਮ ਬਣਾ ਰਿਹਾ। ਬਹੁਤ ਵੱਡਾ ਪੋਇਟ ਸੀ। ਵਾਰਸ ਸ਼ਾਹ ਤੋਂ ਬਾਅਦ ਜੇ ਜ਼ਬਾਨੀ ਚੇਤੇ ਆ ਕਿਸੇ ਨੂੰ ਤੇ ਹੱਟੀ ਜਿਹਨੂੰ ਕਹਿੰਦੇ ਨਾ ਹੱਟੀ ਭੱਠੀ ਵਾਲੇ ਨੂੰ ਵੀ ਪਤਾ, ਤਾਂ ਵਾਰਸ ਸ਼ਾਹ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ ਹੋਈ ਆ ਜਿਹਨੂੰ ਇੰਨਾ ਜਾਣਿਆ ਜਾਂਦਾ ਤੇ ਜਿਹਦੇ ਗੀਤ ਜਾਂ ਕਵਿਤਾਵਾਂ ਹਰ ਕਿਸੇ ਨੇ, ਕਿਸੇ ਨੇ ਭਾਵੇਂ ਇੱਕ ਸੁਣਿਆ, ਕਿਸੇ ਨੇ ਦੋ, ਕਿਸੇ ਨੇ ਚਾਰ ਸੁਣੇ ਆ। ਤੇ ਦੇਖਦੇ ਆ ਕੌਣ ਮੈਦਾਨ ਵਿੱਚ ਨਿੱਤਰਦਾ, ਸ਼ਿਵ ਕੁਮਾਰ ਬਟਾਲਵੀ ਬਾਰੇ ਕਦੋਂ ਕੋਈ ਫਿਲਮ ਬਣ ਕੇ ਸਾਹਮਣੇ ਆਉਂਦੀ ਹੈ।